9 ਸਾਲ ਤੇ 크리스마ਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਚੈਕਿੰਗ ਵਧਾ ਦਿੱਤੀ ਗਈ ਹੈ ਤੇ ਇਸੇ ਦਰਮਿਆਨ ਅੰਮ੍ਰਿਤਸਰ ਰੇਲਵੇ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਦੱਸਦੀ ਹੈ ਕਿ ਰੇਲਵੇ ਸਟੇਸ਼ਨ ਤੇ ਚੈਕਿੰਗ ਦੇ ਦੌਰਾਨ ਇੱਕ ਨੌਜਵਾਨ ਨੂੰ 4 ਪਿਸਤੋਲਾਂ ਤੇ 14 ਜ਼ਿੰਦਾ ਰੋਂਦ ਸਨੇ ਕਾਬੂ ਕੀਤਾ ਗਿਆ ਤਾਂ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਨੂੰ ਅਦਾਲਤ ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਪੁੱਛਗਿੱਛ ਦੌਰਾਨ ਇਸ ਦੇ ਕੋਲੋਂ ਵੱਡੇ ਖੁਲਾਸਿਆਂ ਦੀ ਉਮੀਦ ਹੈ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਨੌਜਵਾਨ ਦੀ ਪਛਾਣ ਕੈਪਟਨ ਉਰਫ ਪੂਰਾ ਦੇ ਵਜੋਂ ਹੋਈ ਹੈ ਜਾਂਚ ਕੀਤੀ ਜਾ ਰਹੀ ਹੈ ਇਸ ਦਾ ਇੱਕ ਹੋਰ ਸਾਥੀ ਫਰਾਰ ਹੈ ਜਿਸ ਨੂੰ ਫੜਾ ਦੈਲੀ ਪੁਲਿਸ ਛਾਪੇਮਾਰੀ ਕਰ ਰਹੀ ਹੈ ਦਰਅਸਲ ਨਵੇਂ ਸਾਲ ਤੇ 크리스마ਸ ਦੇ ਤਿਉਹਾਰ ਨੂੰ ਲੈ ਕੇ ਰੇਲਵੇ ਸਟੇਸ਼ਨਸ ਤੇ ਚੈਕਿੰਗ ਜਿਹੜੀ ਹੈ ਉਹ ਵਧਾਈ ਗਈ ਹੈ ਤੇ ਇਸ ਦੇ ਦਰਮਿਆਨ ਇੱਕ ਨੌਜਵਾਨ ਜਿਸ ਦੇ ਕੋਲੋਂ 4 ਪਿਸਤੋਲਾਂ ਤੇ 14 ਜ਼ੰਦਾ ਰੌਂਦ ਬਰਾਮਦ ਹੋਏ ਨੇ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਚੈਕਿੰਗ ਦੇ ਦੌਰਾਨ ਇਸ ਨੌਜਵਾਨ ਦਾ ਇੱਕ ਸਾਥੀ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਕਿ ਫਰਾਰ ਹੋਇਆ ਜਿਸ ਦੀ ਭਾਲ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਹਾਲਾਂਕਿ ਹਥਿਆਰ ਕਿੱਥੋਂ ਲੈ ਕੇ ਆਏ ਨੇ ਤੇ ਕਿੱਥੇ ਲੈ ਕੇ ਜਾ ਰਹੇ ਸਨ ਇਸ ਬਾਰੇ ਪੁਲਿਸ ਤਫਤੀਸ਼ ਕਰ ਰਹੀ ਹੈ ਮਾਨਯੋਗ ਸਪੈਸ਼ਲ ਡੀਜੀਪੀ ਦੀਆਂ ਹਦਾਇਤਾਂ ਮੁਤਾਬਕ ਅਸੀਂ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਟੀਟੀ ਕੈਬਨ ਪੁਰਾਣੇ ਦੇ ਲਾਗੇ ਨਾਕਲ ਆਇਆ ਸੀ 5 ਵਜੇ ਦੇ ਕਰੀਬ ਇਹ ਬੰਦਾ ਜਿਹੜਾ ਉੱਥੇ ਬੈਠਾ ਕਿਸੇ ਦੀ ਵੇਟ ਕਰ ਰਿਹਾ ਸੀ ਜਿੰਨੂੰ ਅਸੀਂ ਗ੍ਰਫਤਾਰ ਕੀਤਾ ਉਸ ਤੋਂ ਉਦੀ ਤਲਾਸ਼ੀ ਤੋਂ ਬਾਅਦ ਉਹਦੇ ਕੋਲੋਂ 4 ਜਿਹੜੇ ਆ ਪਿਸਟਲ ਮਿਲੇ ਆ ਇਸ ਦਾ ਨਾਮ ਕੈਪਟਨ ਕੈਪਟਨ ਸਿੰਘ ਏਰੀਆ ਸਬੂਰਾ ਵਾਸੀ ਨੰਗਲੀ ਪੱਟਾ ਪ੍ਰੀਤਨਗਰ ਫਤਿਹਗੜ ਚੋੜੀਆਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਸਰ ਕੋਈ ਕਿੰਨੇ ਕਾਰਤੂਸ ਮਿਲੇ ਆ ਕੀ ਕੁਛ ਹੈਗਾ ਸੀ ਇਹਦੇ ਕੋਲੋਂ ਚਾਰ ਜਿਹੜੇ ਆ ਉਹ ਕਾਰਤੂਸ ਮਿਲੇ ਇਹ 14 ਕਾਰਤੂਸ ਮਿਲੇ ਆ ਤੇ ਚਾਰ ਜਿਹੜੇ ਆ ਉਹ ਪਿਸਤਲ ਮਿਲੇ ਦੇਖੋ ਅਸੀਂ ਆਪਣੇ ਮਾਛਾ ਦੱਸਿਆ ਕੀ ਕਰਨਾ ਸੀ ਇਸਦੇ ਨੇ ਹਥਿਆਰਾਂ ਦਾ ਕਿਉਂਕਿ ਵੱਡੇ ਦੇਖੋ ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ ਇਹ ਦੁਬਾਰਾ ਅਸੀਂ ਅੱਜ ਇਹਦਾ ਰਿਮਾਂਡ ਲੈ ਰਹੇ ਆ ਜਿਹੜੀ ਉਹ ਬਾਕੀ ਕਲੀਅਰ ਕਰਾਂਗੇ ਬਾਅਦ ਵਿੱਚ ਕਿੰਨੇ ਦਿਨਾਂ ਦੇ ਮਾਰ ਤੁਸੀਂ ਲਿਆ ਕੀ ਕੁਝ ਸਾਹਮਣੇ ਆਇਆ ਤੁਸੀਂ ਜਾਂਚ ਕੀਤੀ ਹੈ ਸਾਹਮਣੇ ਇਹ ਬੰਦਾ ਜਿਹੜਾ ਵਾ ਜਾ ਤਾਂ ਇਹ ਪੱਕਾ ਕੁਝ ਦੱਸ ਹੀ ਨਹੀਂ ਰਿਹਾ ਉਹੀ ਚੀਜ਼ बार-बार ਦੱਸ ਰਿਹਾ ਮੈਨੂੰ ਪਤਾ ਕੁਝ ਨਹੀਂ ਮੈਨੂੰ ਪਤਾ ਕੁਝ ਨਹੀਂ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਕੋਈ ਦਰਜਿਆ ਕੀਤਾ ਸੀ ਇਹਦੇ ਨਾਲ ਇੱਕ ਬੰਦਾ ਹੋਰ ਸੀ ਜਿਹੜਾ ਨੂੰ ਲੈ ਕੇ ਜਦੋਂ ਉਹ ਪਕੜਿਆ ਜਾਏਗਾ ਸਾਰੀ ਗੱਲਬਾਤ ਉਦੋਂ ਕਲੀਅਰ ਹੋਏਗੀ। ਇਹ ਵੈਪਨ ਕਿੱਥੋਂ ਮੰਗਾਇਆ ਨੂੰ? ਵੈਪਨ ਕਿੱਥੋਂ ਲੈ ਇਸ ਬਾਰੇ ਵੀ ਨਹੀਂ ਦੱਸਦਾ ਬੰਦਾ ਕਹਿੰਦਾ ਮੈਨੂੰ ਨਹੀਂ ਪਤਾ ਦੂਸਰਾ ਬੰਦਾ ਸੀ ਇੱਕ ਉਹਨੂੰ ਪਤਾ ਹੈ। ਇਹਨਾਂ ਇੱਥੋਂ ਲੈ ਕੇ ਜਾਣੇ ਸੀ। ਦੇਖੋ ਇਹ ਬੀਟ ਕਰਦੇ ਸੀ ਕਿਸੇ ਨੂੰ ਇਹਨਾਂ ਨੇ ਵੈਪਨ ਦੇਣੇ ਸੀ। ਉਹ ਤਾਂ ਉਹਦੀ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੂਗਾ। ਇਹ ਕਹਿੰਦਾ ਕਿ ਮੈਨੂੰ ਉਹਨੇ ਬੈਗ ਫੜਾ ਕੇ ਇੱਥੇ ਬਿਠਾ ਦਿੱਤਾ। ਲੱਗਦਾ ਸਿਰ ਵੱਡੀ ਵਾਰ ਦਾ ਤੇ ਵੱਡੀ ਵਾਰ ਦਾ ਤਾਂ ਹੋ ਸਕਦਾ ਇਹਨਾਂ ਦੇ ਵੱਡੀ ਵਾਰ ਦਾ ਕਿਸੇ ਕਰਨ ਦੇ ਹੋਣ ਮਨਸਾ ਹੋਵੇ ਲੇਕਿਨ ਜੇ ਨਾ ਚੜ ਪੜਿਆ ਨਹੀਂ ਜਾਂਦਾ ਕਲੀਅਰ ਨਹੀਂ ਕਰਦਾ ਉਹਨਾਂ ਚਲ ਕੋਈ ਗੱਲ ਨਹੀਂ ਕਹੀ ਜਾ ਸਕਦਾ ਪੜਿਆ ਲੇਕਿਨ ਨੌਜਵਾਨ ਜਾਂ ਵਿਲੜ ਕਿਸੇ ਨਹੀਂ ਪਲਸ 2 ਪਾਸ ਆ ਪੜਿਆ ਲਿਖਿਆ ਬੰਦਾ ਵਾ ਕੰਮ ਕੀ ਕਰਦਾ ਜੀ ਕੰਮ ਆ ਲੇਬਰ ਦਾ ਹੀ ਕਰਦਾ ਹੈ ਕੋਈ ਪਰਿਵਾਰਿਕ ਮੈਂਬਰਾਂ ਨਾਲ ਕੋਈ ਕੰਟੈਕਟ ਸਿਸਟਮ ਪਰਿਵਾਰਕ ਮੈਂਬਰ ਇਹਦੇ ਫਾਦਰ ਨੂੰ ਵੀ ਸੱਦ ਕੇ ਜਿਹੜੀ ਇਹਨੂੰ ਪੁੱਛ ਕੇ ਚ ਕੀਤੀ ਆ ਵੀ ਤੁਸੀਂ ਇਹਨੂੰ ਜੇ ਇਹ ਤੇਰਾ ਨਹੀਂ ਹੈਗਾ ਤੇ ਤੂੰ ਦੱਸ ਇਹ ਕਹਿੰਦਾ ਉਹ ਉਸ ਬੰਦੇ ਨੇ ਮੈਨੂੰ ਫੜਾਇ ਸੀ ਤੇ ਉਹਦੇ ਨਾਂ ਲੈ ਰਿਆ ਦੂਸਰੇ ਬੰਦੇ ਦਾ ਸੀ ਇਹਦਾ ਬੰਦਾ ਸੀ ਇਹਦੇ ਨਾਲ ਇਹਦੇ ਕਿਦੋਂ ਦੇ ਉਹਦੇ ਨਾਲ ਰਿੰਕ ਆ ਕਿੱਥੋਂ ਦਾ ਰਹਿਣ ਵਾਲਾ ਕੋਸ਼ਤੇ ਦੱਸਿਆ ਗਿਆ ਇਹ ਮੱਲੇ ਇਹ ਉਹਦੇ ਮੱਲੇ ਦਾ ਹੀ ਆ ਨਾਲ ਗਵੰਡੀ ਹੈਗਾ ਉਹ ਮੁੰਡਾ ਹਾਂਜੀ ਉਹ ਫਰਾਰ ਉਹਦੀ ਪਾਲ ਕੀਤੀ ਜਾਂਦੀ ਉਹਦੀ ਪਾਲ ਕੀਤੀ ਜਾ ਰਹੀ ਹੈ ਹੁਣ ਵੀ ਅਸੀਂ ਰੇਡ ਕਰਨ ਚੱਲੇ ਸੀ ਅਜੇ ਤੇ ਉਹਦੇ ਤੇ ਕੋਈ ਪਹਿਲਾ ਮੁਕਦਮਾ ਦਰਜ ਹੋਵੇ ਉਹਦੇ ਤੇ ਦੋ ਮੁਕਦਰ ਪਹਿਲਾਂ ਵੀ ਦਰਜ ਨੇ ਇਹ ਇਹ ਆਰਮਜ਼ ਐਕਟ ਦੇ ਦੋ ਮੁਕਦਮੇ ਦਰਜ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਅੱਛਾ ਦੇ ਮੁੱਖ ਦੋਸ਼ੀ ਉਹੀ ਹੈ ਜੀ ਨਾਲੇ ਨੂੰਟ ਲਾਇਆ ਉਹਨੇ ਬਿਲਕੁਲ ਬਿਲਕੁਲ ਮੁੱਖ ਦੋਸ਼ੀ ਉਹੀ ਹੈ ਜੀ ਵੈਪਨ ਇੰਡੀਅਨ ਹੈ ਤੇ ਬਾਹਰ ਦੇ ਨੇ ਕਿੱਥੋਂ ਦੇ ਨੇ ਸਾਰੇ ਵੈਪਨ ਲੋਕਾਂ ਦੇ ਨਹੀਂ ਮੇਡ ਇਨ ਇੰਡੀਆ ਨਹੀਂ ਨੇ ਇੱਥੇ ਹੀ ਵੈਪਨ ਜਿਹੜੇ ਆ ਯੂਪੀ ਬਿਹਾਰ ਦੇ ਬਣੇ ਲੱਗਦੇ ਆ ਵੈਪਨ ਕਿਹੜੇ ਆ ਸਰ ਇਹ ਪਿਸਟਲ ਹੈਗੇ ਆ 32 ਬੋਰ